ਰੱਬ ਕੈਸਾ ਕਿਵੇਂ ਉਸ ਦੀ ਪ੍ਰਾਪਤੀ ਹੋਵੇ ਰੱਬ ਕੈਸਾ ਪਹਿਲੇ ਤੇ ਵੀ ਪੁੱਛਣਾ ਹੈ ਪੁੱਛੋ ਸੰ ਮੇਰੋ ठाकुर ਕੈਸਾ ਇਹ ਨਹੀਂ ਪੁੱਛਣਾ ਹੋਇਆ ਕਿ ਕਿਵੇਂ ਉਸ ਨੂੰ ਮਿਲੇ ਰਸਤੇ ਦੀਆਂ ਔਕੜਾਂ ਕੀ ਨੇ ਤੇ ਜੇ ਤੂੰ ਆਖੇ ਕੋਈ ਔਕੜਾਂ ਨਹੀਂ ਮੈਨੂੰ ਤੈਰਨਾ ਆਉਂਦਾ ਮੈਨੂੰ ਜਪਣਾ ਆਉਂਦਾ ਮੈਨੂੰ ਬਾਣੀ ਪੜ੍ਹਨੀ ਆਉਂਦੀ ਹੈ ਮੈਂ ਆਲਮ ਫਾਜ਼ਲ ਹਾਂ ਸਾਬ ਕਿਦਰ ਇਸ ਗੱਲ ਦਾ ਮਾਣ ਨਾ ਕਰੀ ਤੇ ਤੂੰ ਚੰਗੇ ਚੰਗੇ ਸਿਆਣੇ ਡੁੱਬ ਗਏ ਨੇ ਗਰਕ ਹੋ ਗਏ ਨੇ ਬਰਬਾਦ ਹੋ ਗਏ ਨੇ ਉਜੜ ਗਏ ਨੇ ਸਵਾਸਤੇ ਹੈ ਹੰਕਾਰ ਨਾ ਕਰੇ تکਬਰ ਨਾ ਕਰੇ ਲਹਿਰਾਂ ਤੋਂ ਕਿਵੇਂ ਬਚਣਾ ਹੈ ਕਿਵੇਂ ਪਾਰਲੇ ਕੰਡੇ ਤੇ ਜਾਣਾ ਹੈ ਜੇ ਤੂੰ ਤਾਰੂ ਪਾਣ ਜੇ ਤੂੰ ਪਾਣੀਆਂ ਦਾ ਬਹੁਤ ਅੱਛਾ ਤਾਰੂ ਹੈ ਤੈਰਾਕ ਹੈ ਬਹੁਤ ਸੋਹਣਾ ਤੈਰ ਲੈਣਾ ਹੈ ਬੜੀਆਂ ਬੜੀਆਂ ਛੱਲਾਂ ਨੂੰ ਕੱਟ ਕੇ ਲੰਘ ਜਾਣਾ ਦਾਹੂ ਪੁੱਛ ਤੜਨ ਕਲ ਫਿਰ ਵੀ ਜਿਹੜੇ ਤੈਰਨ ਵਾਲੇ ਬੰਦੇ ਨੇ ਤੇ ਇਲਮ-ਏ-ਤੈਰਾਕੀ ਦਾ ਬਹੁਤ ਜ਼ਿਆਦਾ ਬੋਧ ਰੱਖਦੇ ਨੇ ਉਹਨਾਂ ਤੋਂ ਪੁੱਛ ਲੈ। ਬਈ ਕਿਉਂ ਪੁੱਛਣਾ ਜਦ ਮੈਂ ਤੈਰਨਾ ਹੀ ਜਾਣਦਾ ਤੇ ਮੈਂ ਕਿਉਂ ਪੁੱਛਾਂ? ਦਰਸਲ ਗੱਲ ਇਹ ਕਹਿ ਰਹੇ ਨੇ ਸਤਿਗੁਰੂ ਜੇ ਤੂੰ ਗਿਆਨੀ ਹੈ, ਦਾਰਸ਼ਨਿਕ ਹੈ, ਫਿਲਾਸਫਰ ਹੈ, ਪੰਡਿਤ ਹੈ, ਆਲਮ ਹੈ, ਫਾਜ਼ਿਲ ਹੈ, ਪੜਾ ਲਿਖਿਆ ਹੈ, ਸਿਆਣਾ ਹੈ। ਫਿਰ ਵੀ ਨਾਮ ਅਭਿਆਸੀਆਂ ਤੋਂ ਪੁੱਛ ਲੈ। ਜੀਵਨ ਕਿਵੇਂ ਬਤੀਤ ਕਰਨਾ ਹੈ ਫਿਰ ਵੀ ਅਭਿਆਸ ਕਰਨ ਵਾਲਿਆਂ ਬੰਦਿਆਂ ਤੋਂ ਪੁੱਛ ਲੈ ਤੇ ਜੇ ਉਹ ਮਾਣ ਕਰੇ ਮੈਂ ਦਾਰਸ਼ਨਿਕ ਹਾਂ ਫਿਲਾਸਫਰ ਹਾਂ ਪੰਡਤ ਹਾਂ ਗੈਨੇ ਹਾਂ ਅਰਥ ਬੋਧ ਦਾ ਗਿਆਤਾ ਮੈਨੂੰ ਪੁੱਛਣ ਦੀ ਕੀ ਲੋੜ ਮੈਂ ਤੇ ਸਭ ਕੁਝ ਜਾਣਦਾ ਇਸ ਤਰ੍ਹਾਂ ਦੇ ਮਨੁੱਖ ਮਿਲਦੇ ਨੇ ਬਹੁਤ ਮਿਲਦੇ ਵਰਮਣ ਕਰਦੇ ਅਸੀਂ ਤੇ ਸਭ ਕੁਝ ਜਾਣਦੇ ਔਰ ਜਾਪਦਾ ਇਸ ਤਰ੍ਹਾਂ ਦੇ ਬੰਦੇ ਗੁਰੂ ਨਾਨਕ ਨੂੰ ਬਹੁਤ ਟੱਕਰੇ ਨੇ ਤਦ ਹੀ ਤੇ ਮੇਰੇ ਪਾਤਸ਼ਾਹ ਨੇ ਸਦੋ ਉਚਾਰਨ ਕੀਤਾ ਜੇ ਤੂੰ ਤਾਰੋ ਪਾਣ ਮੰਨ ਲੈਂਦੇ ਆਂ ਤੂੰ ਤੈਰਾਹਕ ਹੈ ਤੈਰ ਲੈਣ ਮੰਨ ਲੈਨੇ ਆ ਤੇਰੇ ਕੋਲ ਜੀਵਨ ਦਾ ਢੰਗ ਹੈ ਕੀ ਖਾਣਾ ਚਾਹੀਦਾ ਕਿ ਨਾ ਖਾਣਾ ਚਾਹੀਦਾ ਕਿਸ ਢੰਗ ਨਾਲ ਸੋਣਾ ਚਾਹੀਦਾ ਕਿ ਨਾ ਸੋਣਾ ਚਾਹੀਦਾ ਕੀ ਬੋਲਣਾ ਚਾਹੀਦਾ ਕਿਹੜੇ ਕਿਹੜੇ ਮਹਿਫਿਲ ਦੇ ਚ ਕੀ ਕਿਛ ਬੋਲਣਾ ਇਹ ਤੈਨੂੰ ਸਭ ਕੁਝ ਬੋਧ ਹੈ ਇਹ ਤੈਨੂੰ ਸਭ ਕੁਝ ਪਤਾ ਹੈ ਲੇਕਿਨ ਫਿਰ ਵੀ ਸੁਣ ਲੈ ਤਾਂ ਹੂੰ ਪੁੱਛ ਤੜਾ ਨਕਲ ਫਿਰ ਵੀ ਜਿਹੜੇ ਤੈਰਨਾ ਜਾਣਦੇ ਨੇ ਜਿਨ੍ਹਾਂ ਨੂੰ ਜੀਵਨ ਦੀ ਗੂੜੀ ਜਾਂਚ ਮਿਲ ਚੁੱਕੀ ਹੈ ਫਿਰ ਵੀ ਜਿਹੜੇ ਨਾਮ ਰਸੀ ਨੇ ਅਭਿਆਸੀ ਨੇ ਉਹਨਾਂ ਤੋਂ ਪੁੱਛ ਲੈ ਜੀਵਨ ਕਿਵੇਂ ਬਤੀਤ ਕਰਨਾ ਹੈ ਤੇ ਜੇ ਉਹ ਹੰਕਾਰ ਨਾਲ ਆ ਕੇ ਮੈਂ ਤੈਰਨਾ ਹੀ ਜਾਣਦਾ ਤੇ ਫਿਰ ਕੀ ਪੁੱਛ ਸਾਹਿਬ ਕਹਿੰਦੇ ਤਾਂ ਹੂੰ ਖਰੇ ਸੁਝਾਣ ਵਜਾਏ ਨਹੀਂ ਕਪਰੀ ਤੈਥੋਂ ਵੀ ਜ਼ਿਆਦਾ ਸੁਝਾਣ ਆਲਮ ਫਾਜ਼ਲ ਇਨਾਂ ਕਪੜਾ ਨੇ ਡੋਬ ਦਿੱਤੇ ਇਨਾਂ ਲਹਿਰਾਂ ਨੇ ਡੋਬ ਦਿੱਤੇ ਕਿਹੜੀ ਗੱਲ ਦਾ ਤੂੰ ਮਾਣ ਕਰਦਾ ਤੈਥੋਂ ਵੀ ਜ਼ਿਆਦਾ ਸੁਝਾਨ ਤਾਂ ਹੂੰ ਖਰੇ ਸੁਝਾਨਾ ਤੈਥੋਂ ਵੀ ਜ਼ਿਆਦਾ ਪੰਡਿਤ ਤੈਥੋਂ ਵੀ ਜ਼ਿਆਦਾ ਉੱਗੇ ਆਲਮ ਤੇ ਫਾਜ਼ਲ ਵਿਦਵਾਨ ਇਨਾਂ ਲਹਿਰਾਂ ਨੇ ਡੋਬ ਕੇ ਰੱਖ ਦਿੱਤੇ ਐਸ ਵਾਸਤੇ ਪੁੱਛ ਲੈ ਮਤਾਂ ਕਿਦਰ ਤੂੰ ਵੀ ਡੁੱਬ ਜਾ ਜ਼ਰੂਰ ਪੁੱਛ ਲੈ ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਤੇ ਕਹਿੰਦੇ ਮੈਂ ਤੇ ਜਿੱਥੇ ਤੱਕ ਦੇਖਦਾ ਹਮ ਦੇ ਖਾਂ ਤੈਂ ਡੁੱਬੇ ਅਰੇ ਬਲ ਸੋਨਾ ਸ਼ਬਦ ਤੇ ਸਰ ਵੱਲ ਡੇ ਪਹਿਲੇ ਨਿਵਾਸ ਪਾਣੀ ਪਾਵਕ ਤੰਨੇ ਕੀਆ ਪੰਕਜ ਮੋਹ ਪਗ ਨਾ ਚੱਲੇ ਹਮ ਦੇ ਖਾਂ ਤੈਂ ਡੁੱਬੇ ਅਰੇ ਸਾਹਿਬ ਕਹਿੰਦੇ ਮੈਂ ਤੇ ਜਿੱਥੇ ਤੱਕ ਦੇਖਦਾ ਡੁੱਬੇ ਹੀ ਦਿਖਾਈ ਦਿੰਦੇ ਨੇ ਤਹਿਰਦੇ ਤੇ ਦਿਖਾਈ ਦਿੰਦੇ ਕੋਈ ਪਾਰ ਚਲਾ ਗਿਆ ਹੋਵੇ ਦਿਖਾਈ ਨਹੀਂ ਦਿੰਦਾ ਡੁੱਬ ਰਹੇ ਨੇ ਗਰਕ ਹੋ ਰਹੇ ਨੇ ਇਹ ਮੈਂ ਦੇਖਦਾ ਪਿਆ ਕੋਈ ਲੋਭ ਦੀ ਲਹਿਰ ਵਿੱਚ ਡੁੱਬ ਰਿਹਾ ਹੈ ਕੋਈ ਕਾਮ ਦੀ ਲਹਿਰ ਦੇ ਵਿੱਚ ਡੁੱਬ ਰਿਹਾ ਹੈ ਕੋਈ ਕ੍ਰੋਧ ਦੀ ਲਹਿਰ ਦੇ ਵਿੱਚ ਡੁੱਬ ਰਿਹਾ ਹੈ ਕੋਈ ਅਹੰਕਾਰ ਦੀ ਲਹਿਰ ਵਿੱਚ ਡੁੱਬ ਰਿਹਾ ਹੈ ਕਿਸੇ ਨੂੰ ਮੋਦ ਹੀ ਘੁੰਮਣ ਘੇਰੀ ਦੇ ਵਿੱਚ ਫਸਿਆ ਹੋਇਆ ਦੇਖੀਦਾ ਹੈ ਸਾਬ ਕੰਨ ਨੇ ਇਸ ਤਰ੍ਹਾਂ ਦੀਆਂ अनेका ਲਹਿਰਾਂ ਨੇ ਡੁੱਬਦੇ ਦੇਖਦਾ ਪਿਆ ਮੈਂ ਹਜ਼ਾਰ ਬੰਦਾ ਪਾਰ ਹੋਣ ਦੀ ਕੋਸ਼ਿਸ਼ ਕਰੇ ਤੇ ہزار ਦੇ ہزار ਡੁੱਬਣ ਹੈ ਤੇ ਦੁੱਖ ਦੀ ਗੱਲ ਬਹੁਤ ਵੱਡੇ ਦੁੱਖ ਦੀ ਗੱਲ ਹੈ ਇੱਕ ਕਦ ਤੇ ਪਾਰ ਜਾਵੇਗਾ ਤੇ ਪਾਰ ਕਿਧਰੇ ਲੱਖਾਂ ਕਰੋਨਾ ਚ ਇੱਕ ਜਾਵੇ ਤੇ ਬਾਕੀ ਸਾਰੇ ਡੁੱਬ ਜਾਣ ਗੁਰਨਾਣਿਕ ਜੈਸੀ ਆਤਮਾ ਨੂੰ ਤੇ ਤਰਸ ਆਵੇਗਾ ਗੁਰਨਾਣਿਕ ਜੈਸੀ ਆਤਮਾ ਤੇ ਕੁਰਲਾ ਪੈਗੀ ਵੀ ਹੈ ਇੱਕ ਲੱਖ ਬੰਦਾ ਪਾਰ ਆਉਣ ਦੀ ਕੋਸ਼ਿਸ਼ ਕਰਦਾ ਪਿਆ ਇੱਕ ਕਦ ਪਾਰ ਹੋ ਗਿਆ ਬਾਕੀ ਡੁੱਬ ਗਏ ਕਦੀ ਬਗੌਰ ਮੁਤਾਲਾ ਕਰਨਾ ਕੀਰਤਨ ਸੁਣਦਿਆਂ ਰਸ ਨਹੀਂ ਆ ਰਿਹਾ ਡੁੱਬ ਗਿਆ ਨਿਤਨੇਮ ਕਰਦਿਆਂ ਕੋਈ ਸਵਾਦ ਨਹੀਂ ਆ ਰਿਹਾ ਡੁੱਬਿਆ ਹੋਇਆ ਪਾਠ ਪੜ੍ਹਦਿਆਂ ਕੋਈ ਆਨੰਦ ਨਹੀਂ ਮਿਲ ਰਿਹਾ ਡੁੱਬਿਆ ਹੋਇਆ ਗੁਰਦੁਆਰੇ ਬੈਠਿਆ ਹੋਇਆ ਵੀ ਚਿੰਤਾ 'ਚ ਬੈਠਾ ਹੈ ਡੁੱਬਿਆ ਹੋਇਆ ਗੁਰਦੁਆਰੇ ਬੈਠੇ ਹੋਇਆ ਵੀ ਸੋਗ 'ਚ ਬੈਠਾ ਹੈ ਡੁੱਬਿਆ ਹੋਇਆ ਇਹ ਤਰਦਾ ਹੋਇਆ ਨਹੀਂ ਹੈ ਤੇ ਮਹਾਰਾਜ ਕਹਿੰਦੇ ਨਾ ਹਮ ਦੇ ਖਾਂ ਤਾਂ ਡੁੱਬੇ ਆਲੇ ਕਿ ਗ਼ਜ਼ਬ ਦੀ ਗੱਲ ਇਹ ਹੈ ਕਿ ਜਿਹੜੇ ਡੁੱਬਦੇ ਹੋਏ ਨੇ ਉਹਨਾਂ ਨੂੰ ਵੀ ਮਾਣ ਹੈ ਕਿ ਅਸੀਂ ਤੈਰਨਾ ਜਾਣਦੇ ਹਾਂ ਗ਼ਜ਼ਬ ਇਹ ਹੈ ਹਨ ਕ੍ਰੋਧ ਦੇ ਵਿੱਚ ਡੁੱਬੇ ਹੋਏ ਤੇ ਕਹਿੰਦੇ ਨਾ ਸੀ ਸਭ ਕੁਝ ਜਾਣਦੇ ਲੋਭ ਦੀਆਂ ਲਹਿਰਾਂ ਨੇ ਡੋਬ ਕੇ ਰਖ ਦਿੱਤਾ ਤੇ ਕਹਿੰਦੇ ਨਾ ਸੀ ਸਭ ਕੁਝ ਜਾਣਦੇ ਆ ਤੈਰਨਾ ਜਾਣਦੇ ਇੱਥੇ ਤੇ ਨਾਮਦੇਵ ਜੈਸਾ ਭਗਤ ਵੀ ਕਹਿ ਦਿੰਦਾ ਹੈ ਹੇ ਪ੍ਰਭੂ ਲੋਭ ਲਹਿਰ ਅਤ ਨੀਂਛਰ ਬਾਜੇ काया डूबे केसवा संसार समंदे तार गोविंदे तार ले बाप बिठला महाराष्ट्र ਵਿੱਚ ਪ੍ਰਮਾਤਮਾ ਦਾ ਇੱਕ ਨਾਮ ਹੈ ਵਿਠਲ ਲੰਬੀ ਚੌੜੀ ਗਾਥਾ ਹੈ ਮੁਖਤਸਰ ਮੈਂ ਅਰਜ਼ ਕਰੇ ਹੈ ਵਿਠਲ ਹੈ ਮੇਰੇ ਪ੍ਰਭੂ ਮੈਨੂੰ ਪਾਰ ਕਰ ਲੈ ਤੇ ਅਸੀਂ ਆਖਾਂਗੇ ਤੂੰ ਤੇ ਪਾਰ ਹੈ ਨਾਮ ਦੇਵ ਇਹਨਾਂ ਭਜਨ ਕਰਦਾ ਨੇ ਹੀ ਤਪસ્યા ਕਰਦਾ ਹੈ ਅੰਮ੍ਰਿਤ ਵੇਲੇ ਉੱਠ ਕੇ ਸਾਰਾ ਸਾਰਾ ਦਿਨ ਫਿਰ ਤੂੰ ਰੱਬੀ ਧੁਨ ਅਲਾਪਦਾ ਹੈ ਤੈਨੂੰ ਕੀ ਵਿਪਤਾ ਹੈ ਤੋ ਕਹੇ ਲੋਭ ਲਹਿਰ ਅਤਨੀ ਝਰ ਬਾਜੇ ਲੋਭ ਦੀਆਂ ਨਹਿਰ ਲਹਿਰਾ ਨੇ ਬੜੀਆਂ ਉਛਲਦੀਆਂ ਨੇ ਵੱਜਦੀਆਂ ਨੇ ਨੀਂਝਰ ਬਾਜੇ ਬੜੀਆਂ ਉੱਚੀਆਂ ਆ ਕੇ ਵੱਜਦੀਆਂ ਨੇ ਜ਼ੋਰ ਦੀਆਂ ਵੱਜਦੀਆਂ ਨੇ ਕਾਇਆ ਡੁੱਬੇ ਕੇਸਵਾ ਹੈ ਕੇਸਵਾ ਹੈ ਪ੍ਰਭ ਮੈਂ ਤੇ ਡੁੱਬਦਾ ਮੇਰਾ ਸਰੀਰ ਡੁੱਬਦਾ ਇਹਨਾਂ ਲਹਿਰਾਂ ਦੇ ਚ ਲਹਿਰ ਇੱਕ ਨਹੀਂ ਆਉਂਦੀ ਲੋਭ ਦੀਆਂ ਲਹਿਰਾਂ ਕਿਦਰੇ ਧਨ ਦਾ ਲੋਭ ਸੰਪਦਾ ਦਾ ਲੋਭ ਹੋਰ ਤਰ੍ਹਾਂ ਤਰ੍ਹਾਂ ਦੇ ਪਦਾਰਥਾਂ ਦਾ ਲੋਭ ਲੋਭ ਤੇ ਕਈ ਪੱਖੋਂ ਹੁੰਦਾ ਹੈ ਲਹਿਰਾਂ ਕਈ ਇੱਕ ਲਹਿਰ ਚਲੀ ਵੀ ਗਈ ਦੂਜੀ ਆਈ ਦੂਜੀ ਚਲੀ ਗਈ ਤੀਜੀ ਆਈ ਚੌਥੀ ਆਈ ਤੇ ਭਗਤ ਨਾਮਦੇਵ ਜੀ ਕਹਿੰਦੇ ਨੇ ਹੈ ਪ੍ਰਭੂ ਮੈਂ ਤੇ ਡੁੱਬ ਰਿਆ ਤੂੰ ਰੱਖਿਆ ਕਰ ਤੂੰ ਬਖਸ਼ਿਸ਼ ਕਰ ਤੇ ਹੁਣ ਬੰਦੇ ਨੂੰ ਇਹ ਮਾਨ ਹੋਵੇ ਕਿ ਮੈਂ ਮੈਂ ਡੁੱਬ ਸਕਦਾ ਮੈਂ ਤੇ ਤੈਰਨਾ ਜਾਣਦਾ ਮੈਂ ਤੇ ਸਹਿਣਾ ਮੈਂ ਆਲਮਾ ਦਾਰਸ਼ਨਿਕ ਹਾਂ ਫਿਲਾਸਫਰ ਹਾਂ ਕਵੀ ਹਾਂ ਸਾਇਤਕਾ ਰਹਾ ਕਲਮ ਦਾ ధਨੀ ਹਾਂ ਦਿਮਾਗ ਦਾ ధਨੀ ਹਾਂ ਤੋ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਤਾਂ ਹੂੰ ਖਰੇ ਸੁਜਾਨ ਤੈਥੋਂ ਵੀ ਚੰਗੇ ਚੰਗੇ ਸੁਜਾਨ ਗਿਆਨੀ ਪੰਡਤ ਵਜਾਏ ਨਹੀਂ ਕਪੜੀ ਇਹਨਾਂ ਲਹਿਰਾਂ ਨੇ ਡੋਬ ਕੇ ਰੱਖ ਦਿੱਤੇ ਕਿਹੜੀ ਗੱਲ ਦਾ ਮਾਣ ਕਰਦਾ ਤੂੰ ਇੱਕ ਸ਼ਬਦ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਬੜਾ ਕੀਮਤੀ ਆਪ ਕਹਿੰਦੇ ਅੰਧੀ ਕੰਮੀ ਅੰਧ ਮਨ ਮਨ ਅੰਧੇ ਤਨ ਅੰਧ ਚਿੱਕੜ ਲਾਈਏ ਕੀ ਥੀਏ ਜਾਂ ਟੁੱਟੇ ਪੱਥਰ ਬੰਦ ਬੜੀ ਕੀਮਤੀ ਪੰਕਤੀ ਹੈ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਸਾਬ ਕਹਿੰਦੇ ਨੇ اے بندے ਜਿਹੜਾ ਹੜ ਤੇ ਆਇਆ ਹੋਇਆ دریا ਹੈ ਲੋਭ ਜਦ ਹੜ ਤੇ ਆਂਦਾ ਹੈ ਨਾ ਹੜ ਤੇ ਪਤਾ ਕੀ ਹੋ ਜਾਂਦਾ ਹੈ ਬੰਦਾ پاگل ਹੁੰਦਾ ਹੈ ক্রੋਧ ਜਦ ਹੜ ਤੇ ਆਵੇ ਬੰਦਾ پاگل ਹੁੰਦਾ ਹੈ ਕਾਮ ਜਦ ਹੜ ਤੇ ਹੋਵੇ ਸੀਮਾ ਦੇ ਵੇਖ ਤੋਂ ਪਰੇ ਹੋਵੇ ਬੰਦਾ پاگل ਹੁੰਦਾ ਹੈ ਮੋਹ ਜਦ ਤੂਫਾਨੀ ਹੋਵੇ ਬੰਦਾ پاگل ਹੁੰਦਾ ਹੈ ਤੇ ਅਹੰਕਾਰ ਦਾ ਜਦ ਬਹੁਤ ਵੱਡਾ ਅਫਾਰ ਹੋਵੇ ਬੰਦਾ ਪਾਗਲ ਹੁੰਦਾ ਹੈ ਪਾਗਲ ਅਸਥਾਈ ਰੂਪ ਦੇ ਚ ਪਾਗਲ ਹੈ ਹੰਕਾਰੀ ਵਕਤੀ ਪਾਗਲੇ ਜਦੋਂ ਹੰਕਾਰ ਉੱਠ ਲਿਆ ਹੈ ਪਾਗਲ ਅਸਥਾਈ ਪਾਗਲ ਹੈ ਪਰ ਕਰੋਧੀ ਵਕਤੀ ਪਾਗਲ ਹੈ ਜਿੰਨੇ ਚਿਰ ਤੱਕ ਉਹਨੂੰ ਕ੍ਰੋਧ ਚੜਿਆ ਹੈ ਪਾਗਲ ਹੈ ਉਹ ਸੋਚ ਨਹੀਂ ਸਕੇਗਾ ਪਾਗਲ ਅਸਥਾਈ ਪਾਗਲ ਹੈ ਪਰ ਜਦ ਲੋਭ ਦੀ ਲਹਿਰ ਉੱਠਲੀ ਉਦੋਂ ਉਹ ਵੀ ਪਾਗਲ ਹੈ ਇੱਕ ਪਾਗਲ ਤੇ ਜਦੋਂ ਲੋਭ ਦੀ ਲਹਿਰ ਉੱਠਲੀ ਹੈ ਉਸ ਪਾਗਲ ਦੇ ਕੋਈ ਅੰਤਰਾ ਨਹੀਂ ਹੋਵੇਗਾ ਨਾ ਉਹ ਸੋਚ ਸਕੇਗਾ ਤੇ ਨਾ ਉਹ ਸੋਚ ਸਕੇਗਾ ਬਲਕਿ ਸਹਿਬ ਤੇ ਲੋ ਜਦੋਂ ਉਛਲਦਾ ਹੈ ਤੇ ਉਸ ਨੂੰ ਪਾਗਲ ਕੁੱਤੇ ਨਾਲ ਤਸ਼ਬੀਹ ਦਿੰਦਾ ਹੈ ਜਿਉ ਕੋ ਕਰ ਹਰ ਕਾਇਆ ਧਾਵੇ ਦਹਿ ਦਿਸ ਜਾਏ ਲੋਭੀ ਜੰਤ ਨ ਜਾਣੇ ਭਖ ਅਭਖ ਸਭ ਖਾਏ ਹਰ ਕਾਇਆ ਹਲਕਾਇਆ ਜਹਾਪਤੀਸ পাগল ਕੁੱਤੇ ਨੂੰ ਕਹਿੰਦੇ ਨਾ ਹਲਕਾਇਆ ਹਲਕਾ ਹੋ ਗਿਆ ਹਲਕਾਇਆ ਤੇ ਹਲਕੇ ਕੁੱਤੇ ਦੀ ਕੀ ਪਹਿਚਾਨ ਹਲਕੇ ਕੁੱਤੇ ਦੀ ਇਹ ਪਹਿਚਾਨ ਹੈ ਕਿ ਆਪਣੇ ਮਾਲਕ ਨੂੰ ਵੀ ਵੱਢੇਗਾ ਉਹਦੀ ਦ੍ਰਿਸ਼ਟੀ ਝੂਣ ਕੌਣ ਮਾਲਕ ਹੈ ਕਿਨੇ ਪਾਲਿਆ ਖਿਆਲ ਹੋਵੇ ਦੂਜਿਆਂ ਨੂੰ ਤੇ ਕੱਟੇਗਾ ਮਾਲਕ ਨੂੰ ਵੀ ਕੱਟੇਗਾ ਤੇ ਭਇਓ ਲੋਭ ਸੰਗ ਹੋਰਾ ਜਿਹੜਾ ਲੋਭ ਦੇ ਨਾਲ ਹਲਕਾਇਆ ਕੁੱਤਾ ਹੋ ਜਾਏ ਸਾਹਿਬ ਕਹਿੰਦੇ ਨੇ ਉਹ ਦੁਨੀਆ ਨੂੰ ਤੇ ਧੋਖਾ ਦੇਗਾ ਗੁਰੂ ਨੂੰ ਵੀ ਧੋਖਾ ਦੇਣ ਦੀ ਕੋਸ਼ਿਸ਼ ਕਰੇਗਾ ਉਹ ਤੇ ਬਾਜ਼ਾਰ ਵਿੱਚ ਠੱਗੀ ਕਰੇਗਾ ਗੁਰਦੁਆਰੇ ਵੀ ਠੱਗੀ ਕਰੇਗਾ ਹਲਕਾਇਆ ਕੁੱਤਾ ਇਹਨੇ ਤੇ ਮਾਲਕ ਨੂੰ ਵੀ ਵੜਣਾ ਹੈ ਇਹ ਤੇ ਮਾਲਕ ਨੂੰ ਵੀ ਇਕੱਠੇ ਜਿਉਂ ਕੋ ਕਰ ਹਰ ਕਾਇਆ ਧਾਵੇ ਦਹ ਦਿਸ ਜਾਏ ਲੋਭੀ ਜੰਤ ਨਾ ਜਾਣਈ ਭਖ ਆ ਭਖ ਸਭ ਖਾ ਹੈ ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਫਰਮਾਨ ਜਦੋਂ ਲੋਭ ਲਹਿਰ ਉਛਲਦੀ ਹੈ ਹੜ੍ਹ ਤੇ ਆਉਂਦੀ ਹੈ ਬੰਦਾ ਪਾਗਲ ਹੁੰਦਾ ਹੈ ਜਦੋਂ ਹੰਕਾਰ ਉਛਲਦਾ ਹੈ ਮਨੁੱਖ ਦੇ ਅੰਦਰ ਮਨੁੱਖ ਪਾਗਲ ਹੁੰਦਾ ਹੈ ਪਾਗਲ ਅਸਥਾਈ ਹੈ ਓਤਨੇ ਚਿਰ ਤੱਕ ਤੇ ਪਾਗਲ ਹੈ ਪੰਡਿਤ ਗੁਲਾਬ ਸਿੰਘ ਜੀ ਮਹਾਰਾਜ ਨੇ ਪ੍ਰਬੋਧ ਚੰਦਰ ਨਾਟਕ ਦੇ ਚ ਕ੍ਰੋਧ ਆਵਾਜ਼ ਕ੍ਰੋਧ ਦਾ ਬਚਨ ਬੜਾ ਕੀਮਤੀ ਛੰਦ ਲਿਖਿਆ ਹੈ ਉਹਨੇ ਜੰਗ ਲਿਖੀ ਹੈ ਮੋਤ ਰਵੇਖ ਦੀ ਅੰਦਰ ਜੰਗ ਹੋ ਰਹੀ ਹੈ ਖੂਨ ਦੇ ਚ ਤੰਦਰੁਸਤੀ ਤੇ ਬਿਮਾਰੀ ਦੇ ਕਿਟਾਨੋਂ ਲੈ ਜੰਗ ਹੋ ਰਹੀ ਹੈ ਮਨ ਦੇ ਚ ਚੰਗੇ ਤੇ ਮਾੜੇ ਖਿਆਲ ਨੇ ਜੰਗ ਹੋ ਰਹੀ ਹੈ ਇੱਕ ਸਿਆਣੀ ਦਾ ਕਹਿਣਾ ਜਦ ਮਨ ਦੇ ਚ ਜੰਗ ਹੈ ਤਨ ਦੇ ਚ ਜੰਗ ਹੈ ਤੇ ਬਾਹਰ ਕੀ ਸ਼ਾਂਤੀ ਖਾਕ ਲਬਣੀ ਹੈ ਉਹ ਕਹਿੰਦਾ ਖਾਮੋਸ਼ੀ ਤੇ ਸ਼ਾਂਤੀ ਲੱਭਣੀ ਹੋਵੇ ਤੇ ਕਬਰਿਸਤਾਨ ਵਿੱਚ ਚਲੇ ਜਾ ਬਾਕੀ ਕਿਧਰੇ ਕੋਈ ਨਹੀਂ ਜਿੰਦ ਦੇ ਜਾਗਦੇ ਮਨੁੱਖ ਦੇ ਵਿੱਚ ਉਫਾਲ ਹੈਗੇ ਨੇ ਤੂਫਾਨ ਹੈਗੇ ਟਕਰਾਓ ਹੈਗਾ ਬੜਾ ਕੁਛ ਹੈ ਸ਼ਾਂਤੀ ਕਿੱਥੇ ਲੱਗੇਗਾ ਤਾਂ ਪੰਡਿਤ ਗੁਲਾਬ ਸਿੰਘ ਜੀ ਮਹਾਰਾਜ ਮੋਹ ਤੇ ਵਿਵੇਕ ਦੀ ਜੰਗ ਮੋਹ ਤੇ ਵਿਵੇਕ ਗਿਆਨ ਵਿਵੇਕ ਬੁੱਧ ਵਿਚਾਰ ਬੁੱਧ ਦੋਹਾਂ ਦੀ ਜੰਗ ਹੈ ਤੇ ਦੋਹਾ ਕੋਲ ਆਪਣੀ ਆਪਣੀ ਸੈਨਾ ਹੈ ਮੋਹ ਦੇ ਕੋਲ ਵੀ ਆਪਣੀ ਸੈਨਾ ਹੈ ਵਿਵੇਕ ਕੋਲ ਆਪਣੀ ਸੈਨਾ ਹੈ ਵਿਵੇਕ ਕੋਲ ਸ਼ਾਂਤੀ ਹੈ ਏਕਮਾ ਹੈ ਦਇਆ ਹੈ ਸੂਝ ਹੈ ਸਮਝ ਹੈ ਤਪੱਸਿਆ ਹੈ ਸਤ ਸੰਗ ਹੈ ਗਰਜ਼ ਕੇ ਸਾਰੇ ਉਸ ਦੀ ਸੈਨਾ ਹੈ ਤੇ ਮੋਹ ਦੇ ਕੋਲ ਵੀ ਆਪਣੀ ਸੈਨਾ ਹੈ ਨਿੰਦਾ ਹੈ ਝੂਠ ਹੈ ਤ੍ਰਿਸ਼ਨਾ ਹੈ ਵਾਸਨਾ ਹੈ ਕਾਮ ਹੈ ਕ੍ਰੋਧ ਹੈ ਲੋਭ ਹੈ ਅਹੰਕਾਰ ਹੈ ਇਹ ਸਭ ਉਸ ਦੇ ਸੈਨਾ ਤੇ ਸੈਨਾਪਤੀ ਨੇ ਤੇ ਦੋਹਾਂ ਦੀ ਜੰਗ ਹੋ ਰਹੀ ਹੈ। ਵਿਵੇਕ ਰਾਜੇ ਦੀ ਜਿੱਤ ਹੋ ਰਹੀ ਹੈ ਤੇ ਮੋਹ ਰਾਜੇ ਦੀ ਹਾਰ ਹੋ ਰਹੀ ਹੈ। ਉਹਦੇ ਬਹੁਤੇ ਸਿਪਾਹੀ ਮਾਰੇ ਗਏ, ਨਿੰਦਾ ਮਾਰੀ ਗਈ, ਝੂਠ ਮਾਰਿਆ ਗਿਆ। ਫਰੇਬ ਮਾਰਿਆ ਗਿਆ, ਛਲ ਮਾਰਿਆ ਗਿਆ, ਕਠੋਰਤਾ ਮਾਰੀ ਗਈ। ਗਰਸ ਕੇ ਇਸ ਤਰ੍ਹਾਂ ਦੇ ਜਿੰਨੇ ਉਸ ਦੇ ਸਿਪਾਹੀ ਸਨ ਤੇ ਫਿਰ ਸਿਪਾਹਸਾਲਾਰ ਸਨ, ਅਹੰਕਾਰ ਮਾਰਿਆ ਗਿਆ, ਕਾਮ ਮਾਰਿਆ ਗਿਆ। ਤੇ ਮੋਹ ਰਾਜਾ ਬਿਲਕੁਲ ਨਿਮੋਜਣਾ ਜਿਹਾ ਬੈਠਾ ਉਦਾਸ। ਇੱਕ ਜਰਨੈਲ ਇਸ ਦਾ ਗਰੋਧ ਉਕੋਲ ਆਇਆ ਤੇ ਕਹਿੰਦਾ ਰਾਜਨ ਗੱਲ ਕੀ ਹੈ ਤੇ ਉਹ ਕਹਿੰਦਾ ਦੇਖਦਾ ਨਹੀਂ ਤੇ ਮੇਰੀ ਸਾਰੀ ਫੌਜ ਮਾਰੀ ਗਈ ਦੇਖਦਾ ਨਹੀਂ ਪਿਆ ਮੇਰੇ بڑے بڑے ਜਰਨੈਲ ਮਾਰੇ ਗਏ ਆ ਜਿਹੜਾ ਵਿਵੇਕ ਹੈ ਇਹਦੀ ਜਿੱਤ ਹੋ ਰਹੀ ਹੈ ਪਤਾ ਸੀ ਗੁਰਦੁਆਰੇ ਕਿਸ ਵਾਸਤੇ ਆ ਸਿਰਫ ਵਿਵੇਕ ਲੈਣ ਵਾਸਤੇ ਹਾਰ ਪਰਿਓ ਸੁਆਮੀ ਕੇ ਦਵਾਰੇ ਦੀਜੇ ਬੁੱਧ ਵਿਵੇਕ ਥਕ ਗਏ ਭਟਕ ਕੇ ਆਇਆ हे ਗੁਰਦੇਵ ਸਾਨੂੰ ਵਿਵੇਕ ਬੁੱਧ ਦੇ ਵਿਚਾਰ ਬੁੱਧ ਦੇ ਸੋਚਣ ਵਾਲੀ ਬੁੱਧ ਦੇ ਜ਼ਿੰਦਗੀ ਦੇ ਹਰ ਪਹਿਲੂ ਦੀ ਸੋਚ ਕਰ ਸਕੇ ਵਿਚਾਰ ਕਰ ਸਕੇ ਤੋ ਵਿਵੇਕ ਦੀ ਜਿੱਤ ਹੋ ਰਹੀ ਹੈ ਮੌਤ ਦੀ ਹਾਰ ਹੋ ਰਹੀ ਹੈ ਤੇ ਕ੍ਰੋਧ ਕਹਿੰਦਾ ਹੈ ਰਾਜਨ ਐ ਮੌ ਰਾਜਨ ਮੈਨੂੰ ਭੇਜ ਕੇ ਵੇਖ ਅਜੇ ਮੈਂ ਤੇ ਮੌਜੂਦ ਹਾਂ ਠੀਕ ਹੈ ਹੰਕਾਰ ਮਾਰਿਆ ਗਿਆ ਲੋਹ ਮਾਰੇ ਆ ਗਿਆ ਬਾਕੀ ਤੇਰੇ ਸਿਪਾਈ ਮਾਰੇ ਗਏ ਮੈਂ ਤੇ ਮੌਜੂਦ ਆ ਮੈਨੂੰ ਭੇਜ ਕੇ ਨੇ ਤੇ ਮੋਹ ਕਹਿ ਲਗਾ ਤੂੰ ਕੀ ਖਾਕ ਕਰੇਗਾ ਉੱਥੇ بڑے بڑے ਗਿਆਨੀ ਸੇਲ ਸੰਜਨੀ ਤਪੀਸ਼ਵਰ ਜਪੀਸ਼ਵਰ ਸ਼ਾਂਤਮਈ ਦਇਆਵਾਨ ਇਸ ਤਰ੍ਹਾਂ ਦੀ ਉਸਾਰੀ ਸੈਨਾ ਤੂੰ ਉੱਥੇ ਕੀ ਕਰੇਗਾ ਤੇ ਪੰਡਤ ਗੁਲਾਰ ਸਿੰਘ ਜੀ ਮਹਾਰਾਜ ਨੇ ਉੱਥੇ ਬਚਨ ਲਿਖਿਆ ਕਰੋਧ ਉਹ ਆਵਾਜ਼ ਕਰੋਧ ਬੋਲੇ ਅੱਖ ਲਗਾ ਅੰਧ ਕਰੋ ਦ੍ਰਿਗਵੰਤਨ ਕੋ ਸ੍ਰुतਵੰਤਨ ਕੋ ਬਦਰੋ ਕਰਦਾਰ ਜਿਹੜੇ ਅੱਖਾਂ ਵਾਲੇ ਨੇ ਨਾ ਅੰਦਾ ਕਰ ਦਿਆਂਗਾ ਕੱਖ ਨਹੀਂ ਦਿਖਾਈ ਦੇ ਜਦ ਕਰੋਧ ਚੜਦਾ ਕੁਝ ਦਿਖਾਈ ਦਿੰਦਾ ਕੀ ਕਰ ਰਿਹਾ ਮੈਂ ਕੁਝ ਵੀ ਨਹੀਂ ਦਿਖਾਈ ਅੰਦਾ ਹੋ ਜਾਂਦਾ ਅੰਧ ਕਰੋ ਦ੍ਰਿਗਵੰਤਨ ਕੋ ਸ੍ਰुतਵੰਤਨ ਕੋ ਬਦਰੋ ਕਰਦਾਰ ਸ੍ਰुतਵੰਤਨ ਪੜਿਓ ਲਿਖੇ ਵਿਚਾਰਕ ਆਲਮ ਫਾਜ਼ਲ ਦਾਰਸ਼ਨਕ ਪਗਲਾ ਕਰਕੇ ਰੱਖ ਦੇਗਾ ਪਾਗਲ ਉਹ ਲੋ ਜਾਣਗੇ ਸਾਰਾ ਇਲਮ ਉਹ ਸੁਰਤਵੰਤਨ ਕੋ ਬਦਰੋ ਕਰ ਡਾਰੋ ਧ੍ਰਿਤਵੰਤਨ ਕੋ ਸੋ ਅਧੀਰ ਕਰੋ ਅਰ ਚਾਤਰ ਕੀ ਮਤ ਦੂਰ ਨਿਵਾਰੋ ਜਿਹੜੇ ਧੀਰਜਵਾਨ ਬੰਦੇ ਨੇ ਨਾ ਧੀਰਜਵਾਨ ਧੀਰਜ ਰੱਖਣ ਵਾਲੇ ਕਹਿੰਦੇ ਮੈਂ ਅਧੀਰ ਕਰ ਦਿਆਂਗਾ ਜਲਦਬਾਜ਼ ਬਣਾ ਕੇ ਰੱਖਦੇ ਧੀਰਜ ਰਹੇਗਾ ਹੀ ਨਹੀਂ ਤੇ ਜਿਹੜੀ ਜਲਦਬਾਜ਼ੀ ਹੈ ਨਾ ਇਹਦੇ ਵਿੱਚ ਬੰਦੇ ਦਾ ਧਿਆਨ ਗਹਿਰਾ ਨਹੀਂ ਜਾਂਦਾ ਇਸ ਵਾਸਤੇ ਭੁੱਲਾਂ ਜਿਤਨੀਆਂ ਵੀ ਹੁੰਦੀਆਂ ਨੇ ਜਲਦਬਾਜ਼ੀ ਚੰਗੇ ਜਲਦਬਾਜ਼ੀ ਚ ਆਦਮੀ ਕਿਧਰੇ ਸਫ਼ਰ ਵੀ ਕਰੇ ਤੇ ਕੋਈ ਚੀਜ਼ ਪਹੁੰਚਾਏਗਾ ਕਿਉਂ ਕਿ ਜਲਦੀ ਜਲਦੀ ਚ ਧਿਆਨ ਗਹਿਰਾ ਨਹੀਂ ਜਾਂਦਾ ਇਸ ਵਾਸਤੇ ਜਲਦਬਾਜ਼ੀ ਚ ਭੁੱਲਾਂ ਹੁੰਦੀਆਂ ਨਹੀਂ ਬਹੁਤ ਕਾਲੀ ਤਬੀਅਤ ਰੱਖਣ ਵਾਲਾ ਮਨਕ ਕਦਮ ਕਦਮ ਦੇਤੇ ਭੁਲੇਗਾ ਬਹੁਤ ਜਲਦਬਾਜ਼ੀ ਦੇ ਜ਼ਿੰਦਗੀ ਬਤੀਤ ਕਰਨ ਵਾਲੇ ਬੰਦੇ ਵਾਸਤੇ ਕਦਮ ਕਦਮ ਤੇ ਠੋਕਰਾਉਣਗੇ ਆਖਰ ਕੋਈ ਠਹਿਰਾਅ ਚਾਹੀਦਾ ਹੈ ਤਾਂ ਕਿ ਧਿਆਨ ਗਹਿਰਾ ਜਾ ਸਕੇ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਇੱਕ ਫਰਮਾਨ ਹੈ ਜਲਦਬਾਜ਼ ਮਨੁੱਖ ਵਾਸਤੇ ਜ਼ਫਰਨਾਮੇ ਦੇ ਬੌਲ ਨੇ ਜੋ ਔਰੰਗਜ਼ੇਬ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਲਿਖੇ ਨੇ ਚੇ ਖੁਸ਼ ਗੁਫ਼ਤ ਫਿਰਦौसीਏ ਖੁਸ਼ ਤਰਜ਼ਬਾਨ ਫਿਰਦौसी ਈਰਾਨ ਦਾ ਇੱਕ ਉੱਗਾ ਸਿਰਮੌਰ ਸਭ ਤੋਂ ਵੱਡਾ ਸੰਤ ਹੋਇਆ ਫਿਰਦौसी ਸੰਤ ਵੀ ਸੀ ਲਿਖਾਰੀ ਵੀ ਸੀ ਕਵੀ ਸੀ ਸ਼ਾਇਰ ਸੀ ਉਹਦਾ ਫਿਰਦौसी ਨਾਮਾ ਜੰਗਨਾਮਾ ਬੜੇ ਬੜੇ ਆ ਜੋ ਹੈ ਗ੍ਰੰਥ ਨੇ ਜੋ ਉਸਨੇ بڑے ਆਲਮਾਨਾ ਢੰਗ ਨਾਲ ਲਿਖੇ ਨੇ ਤੇ ਫਿਰਦौसी ਨੇ ਇੱਕ ਗੱਲ ਜਿਹੜੀ ਲਿਖੀ ਹੈ ਉਹਦਾ ਹਵਾਲਾ ਦਿੰਦੇ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਔਰੰਗਜ਼ੇਬ ਨੂੰ ਸਮਝਾਉਂਦੇ ਹਾਇ ਬੇ ਤੂੰ ਮੇਰੀ ਗੱਲ ਨਹੀਂ ਮੰਨੀ ਤੇ ਚਲੋ ਨਾ ਸਹੀ ਤੈਨੂੰ ਮੇਰੀ ਗੱਲ ਦੇਤੇ ਅਕੀਦਾ ਨਹੀਂ ਸੀ ਤੇ ਚਲੋ ਨਾ ਸਹੀ ਪਰ ਕਮ ਸੇ ਕਮ ਫਿਰਦौसी ਦੀ ਗੱਲ ਮੰਨ ਲੈਂਦਾ ਜੇ ਖੁਸ਼ ਗੁਫਤ ਫਿਰਦੋਸੀ ਏ ਖੁਸ਼ਤਰ ਜ਼ਬਾਂ ਕਿ ਜ਼ੂਦੀ ਬਵਦ ਕਾਰ ਆਹਿਰ ਮਨਾ ਐ ਔਰੰਗਜ਼ੇਬ ਕਿਤਨਾ ਸੋਹਣਾ ਆਖਿਆ ਫਿਰਦੋਸੀ ਨੇ ਕਿ ਜਲਦਬਾਜ਼ੀ ਕਰਨਾ ਸ਼ੈਤਾਨਾਂ ਦਾ ਕੰਮ ਹੈ ਤੂੰ ਤੇ ਬਿਲਕੁਲ ਸ਼ੈਤਾਨ ਮੇਰੇ ਬੱਚਿਆਂ ਨੂੰ ਸ਼ਹੀਦ ਕਰਨ ਲੱਗਿਆ ਤੂੰ ਸੋਚਿਆ ਹੀ ਨਹੀਂ ਪਿਤਾ ਨੂੰ ਸ਼ਹੀਦ ਕਰਨ ਲੱਗਿਆ ਤੂੰ ਸੋਚਿਆ ਹੀ ਨਹੀਂ 80000 ਦੀ ਸੈਨਾ ਅਨੰਦਪੁਰ ਭੇਜਣ ਲੱਗਿਆ ਤੂੰ ਸੋਚਿਆ ਹੀ ਨਹੀਂ ਥਾਂ ਥਾਂ ਤੇ ਮੇਰੇ ਜਰਨੈਲ ਮਾਰਨ ਲੱਗਿਆ ਤੂੰ ਕੁਝ ਸੋਚਿਆ ਵੀ ਨਹੀਂ ਔਰ ਤਰ੍ਹਾਂ ਤਰ੍ਹਾਂ ਦੇ ਇਸ ਦੇਸ਼ ਦੇ ਚ ਉਪੱਦਰ ਕਰਨ ਲੱਗਿਆ ਤੂੰ ਥੋੜਾ ਜਿਹਾ ਠਹਿਰਾ ਕੇ ਸੋਚਿਆ ਨਹੀਂ ਜਲਦਬਾਜ਼ ਬੰਨਾ ਹੈ ਤੇ ਜਲਦਬਾਜ਼ ਸ਼ੈਤਾਨ ਹੋਇਆ ਕਰਦਾ ਤੂੰ ਸ਼ੈਤਾਨ ਹੈ ਤੂੰ ਮਨੁੱਖ ਥੋੜੀ ਹੈ ਤੂੰ ਤੇ ਸ਼ੈਤਾਨ ਹੈ ਤੇ ਕਹਿੰਦੇ ਜਿਸ ਵਕਤ ਬੰਦਾ ਕਾਲੀ ਦੇ ਚ ਹੋਵੇ ਨਾ ਜਲਦੀ ਦੇ ਚ ਹੋਵੇ ਬਹੁਤ ਜਲਦੀ ਭੁੱਲ ਜਾਏਗਾ ਅਨੇਕਾਂ ਗਲਤੀਆਂ ਹੋਣਗੀਆਂ ਉਸ ਵਕਤ ਸ਼ੈਤਾਨ ਹੋ ਜਾਏਗਾ ਜਲਦਬਾਜ਼ ਤਬੀਅਤ ਤੋਂ ਕ੍ਰੋਧ ਬੋਲਿਆ ਕਿ ਮੈਂ ਧੀਰਜ ਹੀ ਨਹੀਂ ਰਹਿਣ ਦੇਗਾ ਜਲਦਬਾਜ਼ ਬਣਾ ਦੇਗਾ ਜਲਦੀ ਕ੍ਰੋਧ ਤੇ ਬੜੀ ਜਲਦੀ ਹੁੰਦੀ ਹੈ ਮਨੁੱਖ ਥੋੜਾ ਠਹਿਰਾਓ ਥੋੜੀ ਰੱਖ ਦੇ ਉੱਤੇ ਕੋਈ ਧੀਰਜ ਥੋੜੀ ਆਉਂਦਾ ਹੈ ਧ੍ਰਿਤਵੰਤਨ ਕੋਸੁ ਅਧੀਨ ਕਰੋ ਅਰ ਚਾਤਰ ਕੀ ਮਤ ਦੂਰ ਨਵਾਰੋ ਜਿਹੜੇ ਚਾਤਰ ਬੰਦੇ ਨੇ ਹਾਜ਼ਰ ਜਵਾਬ ਬੰਦੇ ਨੇ ਬੜੇ ਸਿਆਣੇ ਬੰਦੇ ਨੇ ਉਹਨਾਂ ਦੀ ਮਤ ਹੀ ਦੂਰ ਕਰ ਦੇਂਗਾ हित आ हित कार जे नाए पखे कबहिन जिनके उर भीतर मैं पग धारों हित आत्म को न सुने कबहु पड़यो के खे, जितनो के नमाय बिसारो हित कार जे नाए पखे कबहिन अपना काम बिगडदा होया भी नहीं देख सकनगे जद मैं पहुंच गया थे क्रोध विच मनुष्य अपना बिगडदा होया थोड़ी देख सकदा ਤੇ ਫਿਰ ਹਿਤ ਆਤਮ ਕੋ ਨ ਸੁਨੇ ਕਭੀ ਆਤਮਾ ਦੀ ਆਵਾਜ਼ ਵੀ ਨਹੀਂ ਸੁਣ ਸਕਣਗੇ। ਪੜਿਓ ਜਿਤਨੋਂ ਖਿਨ ਮਾਇ ਬਿਸਾਰਾ ਤੇ ਅੱਜ ਤੱਕ ਜਿਤਨਾ ਪੜਿਆ ਨਾ ਸਾਲਾਂ ਮਿਹਨਤ ਕਰਕੇ ਕਈ ਸਾਲ ਮਿਹਨਤ ਕਰਕੇ ਇੱਕ ਮਿੰਟ ਦੇ ਵਿੱਚ ਬੁਲਾ ਕੇ ਰੱਖ ਦਿਆਂਗਾ। ਇੱਕ ਸਿਕਣ ਦੇ ਵਿੱਚ ਮੈਨੂੰ ਤੇਜ ਕੇ ਤੇ ਵੇਖ ਮੈਂ ਕੀ ਕਰਦਾ। ਮੇਰੀ ਸਮਰੱਥਾ ਦੇਖ। ਮੇਰੀ ਤਾਕਤ ਦੇਖ। ਤੋਂ ਇੱਕ ਲਹਿਰ ਬੰਦੇ ਨੂੰ ਡੋਬ ਕੇ ਰੱਖ ਦਿੰਦੀਏ ਤੇ ਜਿੱਥੇ ਇਸ ਤਰ੍ਹਾਂ ਦੀਆਂ ਹਜ਼ਾਰਾਂ ਲਹਿਰਾਵਨ ਉੱਥੇ ਮਨੁੱਖ ਦਾ ਕੀ ਰਹੇਗਾ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਫਰਮਾਨ ਇਕਾਗਰਤਾ ਬਖਸ਼ਨੇ ਅੰਧੀ ਕੰਮੀ ਅੰਧ ਮਨ ਮਨ ਅੰਧੇ ਤਨ ਅੰਧ ਅੰਧੀ ਕੰਮੀ ਮਨ ਅੰਧਾ ਕੁਝ ਸਮਝ ਨਹੀਂ ਤੇ ਅੰਧੀ ਕੰਮੀ ਜੋ ਕੁਝ ਕਰ ਰਿਹਾ ਅੰਧਾ ਹੀ ਹੋ ਕੇ ਕਰ ਰਿਹਾ ਅੰਮ੍ਰਿਤ ਵੇਲੇ ਉੱਠ ਰਿਹਾ ਬਾਣੀ ਪੜ ਰਿਹਾ ਗੁਰਦੁਆਰੇ ਆ ਰਿਹਾ ਕਰ ਤੇ ਰਿਹਾ ਸਭ ਕੁਝ ਗੁਸਤਾਖੀ ਮਾਫ ਜਿਸ ਢੰਗ ਨਾਲ ਮੇਰੇ ਪਾਤਸ਼ਾਹ ਨੇ ਕਿ ਅੰਧੀ ਕੰਨੇ ਅੰਧ ਮਨ ਮਨ ਅੰਦੇ ਤਨ ਅੰਦੇ ਚਿੱਕੜ ਲਾਇਏ ਕਿਆ ਥੀਏ ਜਾਂ ਟੁੱਟੇ ਪੱਥਰ ਬੰਦ ਮਹਾਰਾਜ ਕਹਿੰਦੇ ਕਿਦਰੀ ਇੱਕ ਦੋ ਦਿਨ ਤੋਂ ਗੁਰਦੁਆਰੇ ਆ ਗਏ ਆ ਦੋ ਚਾਰ ਦਿਨ ਤੋਂ ਨਿਤਨੇਮ ਕਰ ਲਿਆ ਦੋ ਚਾਰ ਦਮੜੇ ਤੋਂ দান ਦਿੱਤੇ ਨੇ ਤੇ ਇਹਦਾ ਤੈਨੂੰ ਬੜਾ ਹੰਕਾਰ ਹੋ ਗਿਆ ਕਿ ਮੈਂ ਬਹੁਤ ਕੁਝ ਕਰਦਾ ਪਿਆ ਤੇ ਹੁਣ ਰੱਬ ਮੇਰੇ ਉੱਤੇ ਟੁੱਟੇ ਸਾਬ ਕਹਿੰਦੇ ਨੇ ਜੇ ਜਦ ਹੜ ਤੇ ਦਰਿਆ ਆਉਂਦੇ ਨਾ ਤੇ ਪੱਥਰਾਂ ਦੇ ਬੰਦ ਟੁੱਟ ਜਾਂਦੇ ਤੇ ਤੂੰ ਨਿੱਕੀ ਜੀਆਂ ਮਿੱਟੀ ਦੇ ਨਾਲ ਇੱਕ ਮਿੱਟੀ ਮੁਠ ਮਿੱਟੀ ਦੀ ਉਹਦੇ ਨਾਲ ਹੜ ਦੇ ਉਤੇ ਆਏ ਹੋਏ ਦਰਿਆ ਨੂੰ ਰੋਕਦਾ ਥੋੜੇ ਜੀਆਂ ਚਿੱਕੜ ਦੇ ਨਾਲ ਰੋਕਦਾ ਇੱਥੇ ਤੇ ਪੱਥਰਾਂ ਦੇ ਬੰਦ ਟੁੱਟ ਗਏ ਇੱਥੇ ਤੇ ਵਿਸ਼ਵਾਮਿੱਤਰ ਜੈਸੇ ਡੁੱਬ ਗਏ ਇੱਥੇ ਤੇ ਸ਼੍ਰਿੰਗੀ ਜੈਸੇ ਡੁੱਬ ਗਏ ਇੱਥੇ ਤੇ ਦੁਰਵਾਸ਼ਾ ਜੈਸੇ ਕਰੋਧ ਦੀ ਲਪੇਟ ਦੇ ਚਾ ਗਏ ਨਹੀਂ ਬਚ ਸਕਿਆ ਨਹੀਂ ਬਚਾਅ ਹੋ ਸਕਿਆ ਇੱਥੇ ਤੇ ਬੜੇ ਬੜੇ ਜਪੀਸ਼ਵਰ ਤਪੀਸ਼ਵਰ ਜਿਨ੍ਹਾਂ ਨੇ ਪੱਥਰਾਂ ਦੇ ਬੜੇ ਮਜ਼ਬੂਤ ਬੰਦ ਲਾਏ ਸਨ ਤਿਆਗ ਦੇ ਵੈਰਾਗ ਦੇ ਜਪ ਦੇ ਤਪ ਦੇ ਹਟ ਦੇ ਬੜੇ ਮਜ਼ਬੂਤ ਬੰਦ ਬਣਾਏ ਸਨ ਸਾਬ ਕੰਨ ਉਹ ਵੀ ਟੁੱਟ ਗਏ ਪੱਥਰਾਂ ਦੇ ਬੰਦ ਟੁੱਟ ਗਏ ਤੇ ਤੂੰ ਕਦੇ ਮਹੀਨੇ 15 ਦਿਨਾਂ ਚ ਇੱਕ ਦਿਨ ਗੁਰਦੁਆਰੇ ਆ ਗਿਆ ਥੋੜਾ ਜਿਹਾ ਕਿਧਰੇ ਇਲਮ ਤੂੰ ਹਾਸਲ ਕਰ ਲਿਆ ਕਿਧਰੇ ਤੂੰ ਚਾਰ ਕਿਤਾਬਾਂ ਪੜ ਲਈ ਤੇ ਤੈਨੂੰ ਹੰਕਾਰ ਚੜ ਗਿਆ ਫਤੂਰ ਚੜ ਗਿਆ ਸਾਹਿਬ ਕਹਿੰਦੇ ਵੇਖ ਪੱਥਰਾਂ ਦੇ ਬੰਦ ਟੁੱਟ ਗਏ ਬੜਾ ਜਪ ਕੀਤਾ ਜਿਨ੍ਹਾਂ ਨੇ ਗੁਰੂ ਦੇ ਹਰ ਬਚਨ ਨੂੰ ਆਪਣੇ ਪੱਲੇ ਚ ਬੰਨ ਲਿਆ ਇੱਕ ਇੱਕ ਗੱਲ ਨੂੰ ਕਬੂਲ ਕੀਤਾ ਉਹ ਬੰਦ ਵੀ ਟੁੱਟ ਗਏ ਚਿੱਕੜ ਲਾਈਏ ਕੀ ਥੀਏ ਜਾਂ ਟੋਟੇ ਪੱਥਰ ਬੰਦ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਵਾਕ ਜੇ ਤੂੰ ਤਾਰੋ ਪਾਣ ਜੇ ਤੂੰ ਤੈਰਨਾ ਜਾਣਦਾ ਬੜਾ ਸਿਆਣਾ ਹੈ ਚਤਰ ਹੈ ਚਲਾਕ ਹੈ ਆਲਮ ਫਾਜ਼ਲ ਹੈ ਤੇ ਲੋਕਾਂ ਨੂੰ ਸਮਝਾਂਦਾ ਵੀ ਫਿਰਦਾ ਤੇ ਤੂੰ ਇਹ ਵੀ ਕਹਿਣਾ ਮੈਂ ਸਭ ਕੁਝ ਜਾਣਦਾ ਮੈਨੂੰ ਸਭ ਕੁਝ ਪਤਾ ਹੈ ਸਾਇਬ ਕਹਿੰਦੇ ਤਾਂ ਹੂੰ ਪੁੱਛ ਤੇੜਨ ਕਲ ਫਿਰ ਵੀ ਨਾਮ ਅਭਿਆਸੀਆਂ ਤੋਂ ਪੁੱਛ ਲੈ ਫਿਰ ਵੀ ਗੂੜੇ ਸਤਸੰਗੀਆਂ ਤੋਂ ਪੁੱਛ ਲੈ ਫਿਰ ਵੀ ਜਿਨ੍ਹਾਂ ਨੇ ਬਾਣੀ ਦਾ ਰਸ ਮਾਣਿਆ ਹੈ ਰੋਜ਼ ਦੇ ਸਤਸੰਗੀ ਨੇ ਉਹਨਾਂ ਨਾਲ ਵਿਚਾਰ ਵਟਾਂਦਰਾ ਕਰ ਲਿਆ ਤੇ ਵਿਚਾਰ ਵਟਾਂਦਰਾ ਕਰਨ ਦਾ ਮਤਲਬ ਹੈ ਆਪਣੀ ਕਮਜ਼ੋਰੀ ਦੱਸ ਇਹ ਨਹੀਂ ਕਿ ਮੈਂ ਬਹੁਤ ਕੁਝ ਜਾਣਦਾ ਮੈਨੂੰ ਤੈਰਨਾ ਆਉਂਦਾ ਹੈ ਮੈਨੂੰ ਜੀਵਨ ਦਾ ਢੰਗ ਆਉਂਦਾ ਹੈ ਮੈਨੂੰ ਜ਼ਿੰਦਗੀ ਬਤੀਤ ਕਰਨੀ ਆਉਂਦੀ ਹੈ ਸਾਬ ਕੰਨ ਨਹੀਂ ਤਾਂ ਹੂੰ ਘਰੇ ਸੁਝਾਣ ਵਨ੍ਹਾਏ ਨਹੀਂ ਕਪੜੀ ਤੈਥੋਂ ਚੰਗੇ ਚੰਗੇ ਸੁਝਾਣ ਆਲਮ ਫਾਜ਼ਲ ਇਨ੍ਹਾਂ ਕਪੜਾ ਨੇ ਡੋਬ ਕੇ ਰੱਖ ਦਿੱਤੇ ਲਹਿਰਾਂ ਨੇ ਡੋਬ ਕੇ ਰੱਖ ਦਿੱਤੇ ਨੇ ਸਤ ਸੰਗ ਦਾ ਇੰਨੇ ਮਤਲਬ ਹੈ ਗੁਰੂ ਤੋਂ ਪੁੱਛੀਏ ਪੁੱਛਦਾ ਹੀ ਰਹੀਏ